ਬੇਰੁਜ਼ਗਾਰ ਸਾਥੀਓ, ਜਿਵੇਂ ਕਿ ਪ੍ਰਧਾਨ ਸੁਖਵਿੰਦਰ ਜੀ ਨੇ ਤੁਹਾਨੂੰ ਆਪਦੀ ਮੀਟਿੰਗ ਬਾਰੇ ਜਾਣਕਾਰੀ ਦਿੱਤੀ ਹੈ, ਉਸ ਦੇ ਵਿੱਚ ਕਾਫੀ ਹੱਦ ਤੱਕ ਲੰਮੀ ਚੌੜੀ ਗੱਲਬਾਤ ਹੋਈ ਸਾਰੀਆਂ ਮੰਗਾਂ ਤੇ, ਚਾਹੇ ਉਹ ਮਾਸਟਰ ਕੇਡਰ ਦੀਆਂ ਸੀ, ਚਾਹੇ ਉਹ ਲੈਕਚਰਰ, ਚਾਹੇ ਈਟੀਟੀ ਦੀ ਭਰਤੀ ਸੰਬੰਧੀ ਸੀ, ਚਾਹੇ ਹੋਰ ਹੈਲਥ ਨਾਲ ਸੰਬੰਧਿਤ ਜਿੰਨੀਆਂ ਵੀ ਜਥੇਬੰਦੀਆਂ ਆਪਣੀਆਂ ਇਕੱਠੀਆਂ। ਪਰ ਗੱਲ ਉੱਥੇ ਦੀ ਉੱਥੇ ਟਿਕੀ ਹੋਈ ਹੈ, ਕਿਉਂਕਿ ਹਮੇਸ਼ਾ ਜਿਹੜਾ ਭਰੋਸਾ, ਇੱਕ ਭਰੋਸਾ ਸ਼ਬਦ ਹੈ, ਉਸ ਨੂੰ ਹੀ ਲੈ ਕੇ ਅਸੀਂ ਬਾਹਰ ਨਿਕਲਦੇ ਹਾਂ ਕਿ ਜਲਦੀ ਸਾਰਾ ਕੁਝ ਹੋਣ ਜਾ ਰਿਹਾ, ਜਲਦੀ ਕਰਨ ਜਾ ਰਹੇ ਹਾਂ, ਪਰ ਸਾਡੇ ਕੋਲ ਟਾਈਮ ਦੀ ਬਹੁਤ ਹੀ ਜ਼ਿਆਦਾ ਕਮੀ ਹੈ, ਕਿਉਂਕਿ ਉੱਪਰ ਚੋਣ ਜਾਬਤੇ ਦੀ ਜਿਹੜੀ ਆਪਣੇ ਤਲਵਾਰ ਲਟਕੀ ਹੋਈ ਹੈ। ਇਸ ਲਈ ਆਪਣੇ ਕੋਲ ਸਮਾਂ ਬਹੁਤਾ ਨਾ ਹੁੰਦਿਆਂ ਸਿਰਫ ਕੱਲ੍ਹ ਦੀ ਜਿਹੜੀ ਕੈਬਨਿਟ ਮੀਟਿੰਗ ਆ, ਉਸ ਦਾ ਇੰਤਜ਼ਾਰ ਕੀਤਾ ਜਾਊਗਾ ਕਿ ਉਸ ਦੇ ਵਿੱਚ ਹੋ ਸਕਦਾ ਆਪਣੇ ਲਈ ਸਰਕਾਰ ਦੇ ਕੋਲ ਬੇਰੁਜ਼ਗਾਰਾਂ ਲਈ ਕੁਝ ਨਾ ਕੁਝ ਹੋਵੇ। ਜੇ ਆਪਣੇ ਲਈ ਕੁਝ ਨਹੀਂ ਨਿਕਲਦਾ ਕੱਲ੍ਹ ਦੀ ਜਿਹੜੀ ਕੈਬਨਿਟ ਮੀਟਿੰਗ ਹੈ, ਤਾਂ ਪੱਚੀ ਦੀ ਜਿਹੜੀ ਆਪਣਾ ਘਿਰਾਓ ਰੱਖਿਆ ਹੋਇਆ ਸੰਗਰੂਰ, ਉਹ ਸਟੈਂਡ ਕਰਦਾ, ਉਵੇਂ ਦੀ ਉਵੇਂ ਆ। ਵੱਡੀ ਗਿਣਤੀ ਦੇ ਵਿੱਚ ਜਿੰਨਾ ਚਿਰ ਤੁਸੀਂ ਨਹੀਂ ਨਿਕਲਦੇ ਤਾਂ ਆਪਾਂ ਸਰਕਾਰ ਨੂੰ ਮਜਬੂਰ ਨਹੀਂ ਕਰ ਸਕਦੇ। ਤਿਆਰੀਆਂ ਕਰੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਥੀਆਂ ਨੂੰ ਸੁਨੇਹੇ ਲਾਓ ਔਰ ਪੱਚੀ ਤਰੀਕ ਨੂੰ ਸਹੀ ਗਿਆਰਾਂ ਵਜੇ ਵੇਰਕਾ ਪਲਾਂਟ ਸੰਗਰੂਰ ਵਿਖੇ ਪਹੁੰਚੋ, ਤਾਂ ਕਿ ਆਪਾਂ ਸਰਕਾਰ ਨੂੰ ਦਿਖਾ ਸਕੀਏ ਕਿ ਜਿਹੜੀ ਬੇਰੁਜ਼ਗਾਰੀ ਕਿਵੇਂ ਸੜਕਾਂ ਤੇ ਰੁਲ ਰਹੀ ਹੈ ਤੇ ਸਰਕਾਰ ਕਿਵੇਂ ਇਸ਼ਤਿਹਾਰਬਾਜ਼ੀ ਤੇ ਜ਼ੋਰ ਦੇ ਰੱਖਿਆ। ਇਸ ਲਈ ਸਰਕਾਰ ਕੋਲ ਹਜੇ ਵੀ ਦੋ ਤਿੰਨ ਦਿਨ ਦਾ ਸਮਾਂ ਹੈ। ਜੇਕਰ ਕੋਈ ਸੰਕੇਤਕ ਇਹਨਾਂ ਨੇ ਪੋਜ਼ਿਟਿਵ ਦੇਣਾ ਤਾਂ ਇਸ਼ਤਿਹਾਰ ਜਾਰੀ ਕੀਤਾ ਜਾਵੇ ਜਲਦੀ ਤੋਂ ਜਲਦੀ, ਮਾਸਟਰ ਕੇਡਰ ਦਾ, ਲੈਕਚਰਰ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ, ਉਮਰ ਹੱਦ ਛੋੜ ਦਿੱਤੀ ਜਾਵੇ ਉਹਨਾਂ ਦੇ ਵਿੱਚ, ਤੇ ਪਚਵੰਜਾ ਪਰਸੈਂਟ ਵਾਲੀ ਜਿਹੜੀ ਬੇਗੁਣੀ ਆਪਣੇ ਤੇ ਸ਼ਰਤ ਲਾਈ ਹੋਈ ਹੈ ਉਹ ਰੱਦ ਕੀਤੀ ਜਾਵੇ। ਤੇ ਇਸ਼ਤਿਹਾਰ ਜਿੰਨਾ ਚਿਰ ਜਾਰੀ ਨਹੀਂ ਹੁੰਦਾ, ਓਨਾ ਚਿਰ ਆਪਾਂ ਟਿਕ ਕੇ ਨਹੀਂ ਬੈਠ ਸਕਦੇ। ਪੱਚੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਘਰਾਂ ਚੋਂ ਬਾਹਰ ਨਿਕਲੋ, ਸੰਗਰੂਰ ਪਹੁੰਚੋ।
ਸਾਥੀਓ, ਜਿਵੇਂ ਤੁਹਾਨੂੰ ਰਮਨ ਸਰ ਦੱਸ ਹੀ ਦਿੱਤਾ ਹੈ, ਤਾਂ ਸਾਥੀਓ ਜਿਹੜੀ ਮੀਟਿੰਗ, ਇਹ ਨਹੀਂ ਕਹਿ ਸਕਦੇ ਵੀ ਮੀਟਿੰਗ ਆਪਣੀ ਵਧੀਆ ਰਹੀ, ਤਾਂ ਅਜੇ ਤੱਕ ਲਾਰਾ ਹੀ ਏ। ਸਾਥੀਓ, ਜੇ ਤੁਸੀਂ ਘਰਾਂ ਚੋਂ ਬਾਹਰ ਨਹੀਂ ਨਿਕਲੇ ਤਾਂ ਫਿਰ ਤੁਸੀਂ ਸਮਝੋ ਵੀ ਇਹ ਦੋ ਸਾਲ ਭਰਤੀ ਨਹੀਂ ਆਉਣ ਵਾਲੀ। ਸਾਰੇ ਘਰਾਂ ਚੋਂ ਨਿਕਲੋ, ਬਾਹਰ ਨਿਕਲੋ। ਆਉਣ ਵਾਲੇ ਸਮੇਂ ਪੱਚੀ ਤਰੀਕ ਨੂੰ ਆਪਾਂ ਧਰਨਾ ਅਨਾਉਂਸ ਕੀਤਾ ਵਾ, ਅਜੇ ਆਪਣਾ ਸਟੈਂਡ ਹੈ। ਅਜੇ ਤੱਕ ਜੇ ਪੱਚੀ ਤੋਂ ਪਹਿਲਾਂ ਕੋਈ ਇਸ਼ਤਿਹਾਰ ਆਉਂਦਾ ਹੈ ਤਾਂ ਬਿਲਕੁਲ ਮੁਲਤਵੀ ਕੀਤਾ ਜਾਵੇਗਾ। ਜੇ ਪੱਚੀ ਤੋਂ ਪਹਿਲਾਂ ਨਹੀਂ ਆਉਂਦਾ ਤਾਂ ਸਾਥੀਓ ਘਰਾਂ ਤੋਂ ਬਾਹਰ ਨਿਕਲੋ, ਨਹੀਂ ਤਾਂ ਫਿਰ ਆਪਣਾ ਦੋ ਹਜ਼ਾਰ ਸਤਾਈ ਤੱਕ ਵੇਟ ਕਰੋ। ਸਾਥੀਓ, ਸਾਰੇ ਆਪਣੇ ਘਰਾਂ ਦੇ ਆਸੇ-ਪਾਸੇ ਜਿੱਥੇ ਵੀ ਫੋਨ ਚੱਲਦੇ ਆ, ਪੱਚੀ ਨੂੰ ਸਾਰੇ ਹੁਮ ਹੁਮਾ ਪਹੁੰਚੋ ਉੱਥੇ ਵੇਰਕਾ ਪਲਾਂਟ। ਧੰਨਵਾਦ।